ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਵਧੀਆ ਠੀਕ ਠਾਕ ਹੋਵੋਗੇ। ਸਾਨੂੰ ਪਤਾ ਜੀ ਤੁਸੀਂ ਆਪਣੀ ਵੀਡੀਓ ਦੀ ਜਿਹੜੀ ਆ ਵੇਟ ਕਰਦੇ ਹੋ ਤੇ ਆਪਾਂ ਤੁਹਾਡੇ ਲਈ ਸਪੈਸ਼ਲ ਜੀ ਇੱਕ ਕਲੈਕਸ਼ਨ ਲੈ ਕੇ ਆਏ ਆ, ਉਹ ਵੀ ਪਾਰਟੀ ਵੇਅਰ ਸੂਟਾਂ ਦੀ। ਐਂਡ ਤੇ ਤੱਕ ਤੁਸੀਂ ਇਹਨੂੰ ਦੇਖਣਾ ਕਿਉਂਕਿ ਐਂਡ ਤੱਕ ਇੱਕ ਤੋਂ ਇੱਕ ਡਿਜ਼ਾਈਨ ਆਉਣਾ ਜੀ। ਆਪਾਂ ਇੱਕ ਸਪੈਸ਼ਲੀ ਤੁਹਾਡੇ ਲਈ ਨੈਕ ਦਾ ਸਪੈਸ਼ਲ ਜਿਹਾ ਡਿਜ਼ਾਈਨ ਆ ਜਿਹੜਾ ਲੈ ਕੇ ਆਏ ਆਂਗੇ। ਬੀ ਸ਼ੇਪ ਨਹੀਂ ਹੈਗਾ ਇਹ, ਕਿਉਂਕਿ ਵਿੱਚ ਲੇਡੀਜ਼ ਕਹਿੰਦੀਆਂ ਨੇ ਵੀ ਸਾਨੂੰ ਬੀ ਸ਼ੇਪ ਨਹੀਂ ਚਾਹੀਦਾ, ਪਰ ਬੀ ਸ਼ੇਪ ਦੇ ਵੀ ਸੂਟ ਆਪਣੇ ਕੋਲ ਹੈਗੇ ਨੇ, ਉਹ ਵੀ ਦਿਖਾਵਾਂਗੇ। ਪ੍ਰੋਪਰ ਜਰੀ ਦਾ ਹੈਂਡ ਦਾ ਜਿਹੜਾ ਕੰਮ ਆ ਉਹ ਹੋਇਆ ਵਿਆ, ਪੈਚ ਵਰਕ ਆ ਸਪੈਸ਼ਲ। ਇਹਦਾ ਘੇਰਾ ਦੇਖ ਲਓ ਜੀ, ਹਲਕਾ ਫੁਲਕਾ ਬੁਟੀਕ ਪੀਸ ਹੈਗਾ ਤੇ ਇਸ ਦੀ ਬਾਟਮ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ, ਸੋਹਣੀ ਇਹਦੀ ਫਿਨਿਸ਼ਿੰਗ ਹੈ ਤੇ ਇਹਦਾ ਸਟੱਫ ਜਿਹੜਾ ਹੈਗਾ ਉਹ ਪਿਓਰ ਸਿਲਕ ਦਾ ਤੇ ਔਰਗੰਜਾ ਦਾ ਫੈਬਰਿਕ ਆਪਣੀ ਸ਼ਰਟ ਦਾ ਰਹਿਣ ਵਾਲਾ ਤੇ ਪਿਓਰ ਦੇ ਉੱਪਰ ਜਿਹੜਾ ਆਪਾਂ ਇਹਦੇ ਹਲਕਾ ਫੁਲਕਾ ਦੁਪੱਟਾ ਰੈਡੀ ਕਰਵਾਇਆ ਜੀ। ਇਸ ਦੇ ਵਿੱਚ ਤੁਹਾਡੀ ਡਿਮਾਂਡ ਤੇ ਸਪੈਸ਼ਲੀ ਆਪਾਂ ਸੇਮ ਸੇਮ ਪੀਸ ਜਿਹੜੇ ਉਹ ਰੈਡੀ ਕਰਾਇਆ। ਤੁਸੀਂ ਇੱਕ ਨਾਲ ਦੇ ਚਾਰ ਪੰਜ ਪੀਸ ਜੋ ਵੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਆਰਡਰ ਆ ਜਿਹੜੇ ਉਹ ਕਰ ਸਕਦੇ ਹੋਗੇ।
ਕਮਲਾ ਚੁੱਕ ਦਿਆ ਕਰੋ ਨਾਲ ਹੀ।
ਇਹ ਡਿਜ਼ਾਈਨ ਸਾਰੇ ਅਗਲੀ ਸੈਟੀ ਤੇ ਲੈ ਜਾਓ, ਠੀਕ ਹੈ। ਤੇ ਲਓ ਜੀ, ਸਪੈਸ਼ਲੀ ਡਿਜ਼ਾਈਨ ਆ ਗਿਆ ਜੀ ਆਫ ਵਾਈਟ ਦੇ ਵਿੱਚ ਤੁਹਾਡੇ ਲਈ, ਪ੍ਰੋਪਰ ਰਾਇਲ ਦਾ ਡਿਜ਼ਾਈਨ ਆ ਜੀ, ਤੁਸੀਂ ਦੇਖ ਸਕਦੇ ਹੋ। ਇਸ ਦੀ ਬਾਟਮ ਦੇ ਉੱਪਰ ਵੀ ਆਪਾਂ ਡਿਜ਼ਾਈਨ ਕਰਵਾਇਆ ਜੀ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਹੀ ਸੋਹਣਾ ਜਿਹੜਾ ਕਲਰ ਕੰਬੀਨੇਸ਼ਨ ਹੈਗਾ, ਨੈਕ ਦਾ ਜਿਹੜਾ ਡਿਜ਼ਾਈਨ ਆ ਬਾਕਮਾਲ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਦੇ ਉੱਪਰ ਪ੍ਰੋਪਰ ਜਿਹੜਾ ਘੇਰਾ ਗਾ ਤੁਸੀਂ ਦੇਖ ਸਕਦੇ ਹੋਗੇ ਤੇ ਇਸ ਦਾ ਦੁਪੱਟਾ ਉਸੇ ਤਰ੍ਹਾਂ ਸਾਰੇ ਦੁਪੱਟੇ ਬੁਟੀਕ ਸਟਾਈਲ ਦੇ ਵਿੱਚ ਹੀ ਆ ਰਹੇ ਨੇ ਤੇ ਕ੍ਰਸ਼ ਦਾ ਇਹਦਾ ਫੈਬਰਿਕ ਰਹਿਣ ਵਾਲਾ ਜੀ, ਕ੍ਰਸ਼ ਦਾ ਇਹਦਾ ਫੈਬਰਿਕ ਹੈਗਾ ਤੇ ਇਸ ਦੇ ਵਿੱਚ ਆਪਣੇ ਕੋਲ ਕਲਰ ਨੇ ਜੀ। ਤੁਸੀਂ ਇੱਕ ਨਾਲ ਦੇ ਜਿਹੜੇ ਸੂਟ ਨੇਗੇ,
ਚੱਕੋ ਹਾਂ ਪਿਆ ਵਾ। ਆਹ ਖੋਲੋ ਤੁਸੀਂ, ਆਹ ਖੋਲ ਕੇ ਦਿਓ।
ਲਓ ਜੀ, yellow, dark pink, off white. ਜੇਕਰ ਦੋ ਭੈਣਾਂ ਨੇ ਸੇਮ ਪੀਸ ਬਣਾਉਣੇ ਤੁਸੀਂ ਉਹ ਵੀ ਬਣਾ ਸਕਦੇ ਹੋ। ਲਓ ਜੀ, ਇਹ ਵੀ ਬਣ ਜਾਣਗੇ ਦੋ ਪੀਸ ਤੁਹਾਡੇ ਸੇਮ ਸੇਮ। ਤੁਸੀਂ ਦੋ ਦੋ ਪੀਸ ਆ ਜਿਹੜੇ ਆਪਣੇ ਤੋਂ ਆਰਡਰ ਕਰ ਸਕਦੇ ਹੋ। ਆਪਣਾ ਨੰਬਰ ਤੁਹਾਨੂੰ ਦਿੱਤਾ ਹੁੰਦਾ ਜੀ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਦੋ ਸੌ ਚੁਹੱਤਰ।
ਰੇਟ।
ਜਿਹੜਾ ਰੇਟ ਆ, ਰੇਟ ਵੀ ਬਹੁਤ ਜੈਨੂਅਨ ਆ ਤੇ ਸੂਟ ਵੀ ਬਾਕਮਾਲ ਨੇ। ਰੇਟ ਸਿਰਫ ਪੰਦਰਾਂ ਸੌ ਪੰਜਾਹ ਰੁਪਏ ਰਹਿਣ ਵਾਲਾ ਜੀ, ਪੰਦਰਾਂ ਸੌ ਪੰਜਾਹ ਰੁਪਏ। ਜੇਕਰ ਤੁਸੀਂ ਦੋ ਸੂਟ ਖਰੀਦਦੇ ਹੋ ਤਾਂ ਆਪਾਂ ਤੁਹਾਨੂੰ ਸ਼ਿਪਿੰਗ ਵੀ ਫ੍ਰੀ ਦੇਵਾਂਗੇ ਜੀ। ਲਓ ਜੀ, ਤੁਸੀਂ ਸੂਟ ਆ ਸੋਹਣੇ ਸੋਹਣੇ ਜਿਹੜੇ ਆਪਣੇ ਤੋਂ ਆਰਡਰ ਆ ਜਿਹੜੇ ਉਹ ਕਰ ਸਕਦੇ ਹੋ ਜੀ। ਲਓ ਜੀ, ਅਗਲਾ ਡਿਜ਼ਾਈਨ ਟਿਸ਼ੂ ਤੇ ਹੈ ਜੀ। ਨੈਕ ਦਾ ਡਿਜ਼ਾਈਨ ਦੇਖੋ ਜੀ ਪਹਿਲਾਂ ਤੁਸੀਂ, ਪ੍ਰੋਪਰ ਹੀ ਪੈਚ ਵਰਕ ਹੋਇਆ ਹੋਇਆ, ਹੈਂਡ ਦਾ ਕੰਮ ਆ ਜੀ, ਧਾਗੇ ਦਾ ਕੰਮ ਆ, ਜਰੀ ਦਾ ਕੰਮ ਆ, ਸਪੈਸ਼ਲੀ ਬਹੁਤ ਸੋਹਣਾ ਗਾ ਤੇ ਵਿੱਚ ਸਾਰੀ ਸ਼ਰਟ ਦੇ ਉੱਪਰ ਬੂਟੀ ਹੈ ਜੀ, ਤੁਸੀਂ ਦੇਖ ਸਕਦੇ ਹੋ ਵਿੱਚ ਇਹਦੇ ਬੂਟੀ ਦਾ ਕੰਮ ਕੀਤਾ ਗਿਆ ਤੇ ਇਸ ਦਾ ਘੇਰਾ ਦੇਖੋ ਜੀ, ਤੁਸੀਂ ਘੇਰਾ ਦੇਖ ਸਕਦੇ ਹੋ, ਵਿੱਚ ਬੂਟੀ ਦਾ ਕੰਮ ਦੇਖ ਸਕਦੇ ਹੋ ਤੇ ਨੈਕ ਦੇਖ ਸਕਦੇ ਹੋ ਚੰਗੀ ਤਰ੍ਹਾਂ। ਦੁਬਾਰਾ ਦਿਖਾ ਦਿਓ ਜੀ ਨੈਕ ਇੱਕ ਵਾਰੀ। ਤੇ ਤੁਸੀਂ ਇਸ ਦੀ ਬਾਟਮ ਦਾ ਕੰਮ ਕਰ ਸਕਦੇ ਹੋ, ਦੇਖ ਸਕਦੇ ਹੋ। ਲਓ ਜੀ, ਪਿਓਰ ਸਿਲਕ ਦੀ ਬਾਟਮ ਲੱਗੀ ਆ। ਉਸੇ ਤਰ੍ਹਾਂ ਇਸ ਦੇ ਨਾਲ ਕੰਟਰਾਸਟ ਆਪਾਂ ਜਿਹੜੀ ਬਾਟਮ ਲਾਈ ਹੈ ਤੇ ਦੁਪੱਟਾ ਲਾਇਆ ਬੁਟੀਕ ਸਟਾਈਲ। ਤੇ ਇਸ ਦੇ ਨਾਲ ਜਿਹੜੇ ਇਸ ਦੀ ਸ਼ਰਟ ਦਾ ਜਿਹੜਾ ਕਲਰ ਆ, ਉਹ ਸੇਮ ਰਹਿਣ ਵਾਲਾ ਤੇ ਨਾਲ ਜਿਹੜਾ ਬਾਟਮ ਤੇ ਦੁਪੱਟਾ ਕੰਟਰਾਸਟ ਆ, ਉਹ ਅਲੱਗ ਆ ਜਾਣਗੇ। ਚਾਰ ਪੀਸ ਆਪਾਂ ਸੇਮ ਸੇਮ ਜਿਹੜੇ ਸੂਟ ਨੇ ਇਹ ਰੈਡੀ ਕਰਵਾਇਆ ਜੀ ਤੁਹਾਡੇ ਲਈ ਸਪੈਸ਼ਲੀ ਪਾਰਟੀਆਂ ਦੇ ਲਈ, ਕਿਉਂਕਿ ਪਾਰਟੀਆਂ, ਵਿਆਹ ਸ਼ਾਦੀਆਂ ਦਾ ਜਿਹੜਾ ਕੰਮ ਆ, ਉਹ ਜ਼ੋਰ ਤੇ ਹੈਗਾ। ਤੁਸੀਂ ਆਰਡਰ ਕਰ ਸਕਦੇ ਹੋ ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ। ਹਾਂਜੀ, ਆਪਾਂ ਆਉਣੇ ਆ ਜੀ ਆਪਣੀ ਅਗਲੀ ਆਈਟਮ ਤੇ, ਜਿਹੜੀ ਕਿ ਸਪੈਸ਼ਲੀ ਬਲੈਕ ਸੂਟ ਨੇ ਤੁਹਾਡੇ ਲਈ। ਆਪਾਂ ਦੋ ਤਿੰਨ ਡਿਜ਼ਾਈਨ ਸਪੈਸ਼ਲ ਬਲੈਕ ਦੇ ਵਿੱਚ ਲੈ ਕੇ ਆਏ, ਕਿਉਂਕਿ ਬਲੈਕ ਦੀ ਜਿਹੜੀ ਡਿਮਾਂਡ ਆ, ਉਹ ਬਹੁਤ ਜ਼ਿਆਦਾ ਆ ਜੀ। ਦੇਖੋ, ਪ੍ਰੋਪਰ ਸਾਰੀ ਸ਼ਰਟ ਦੇਖੋ ਜੀ, ਔਰਗੰਜੇ ਦਾ ਇਹਦਾ ਸਟੱਫ ਰਹਿਣ ਵਾਲਾ। ਇਸ ਤੇ ਨੈਕ ਦਾ ਡਿਜ਼ਾਈਨ ਬਹੁਤ ਸੋਹਣਾ ਗਾ ਤੇ ਆਪਣਾ ਇਹ ਡਿਜ਼ਾਈਨ ਆ ਜਿਹੜਾ, ਉਹ ਆਪਾਂ ਕਲੀਆਂ ਦਾ ਕਰਵਾਇਆ ਜੀ। ਕਲੀਆਂ ਦੇ ਵਿਚਕਾਰ ਵੀ ਆਪਾਂ ਫਲਾਵਰ ਦਿੱਤੇ ਹੈਗੇ। ਕਲੀਆਂ ਦੇ ਵਿਚਕਾਰ ਵੀ ਜਿਹੜੇ ਫਲਾਵਰ ਨੇ, ਘੇਰਾ ਆ ਗਿਆ ਤੇ ਬਾਟਮ ਆ ਗਈ ਜੀ ਸਿਲਕ ਦੀ ਤੇ ਨਾਲ ਇਸ ਦੇ ਦੁਪੱਟਾ ਆ ਗਿਆ। ਆਪਣੇ ਕਸਟਮਰ ਦੀ ਡਿਮਾਂਡ ਸੀ, ਆਪਾਂ ਜ਼ਿਆਦਾ ਹੈਵੀ ਦੁਪੱਟੇ ਨਹੀਂ ਵੀਅਰ ਕਰਨੇ ਜੀ, ਇਸ ਕਰਕੇ ਆਪਾਂ ਹੌਲੇ ਜਿਹੇ ਸਟੱਫ ਦੇ ਵਿੱਚ ਪਿਓਰ ਦੇ ਉੱਪਰ ਜਿਹੜੇ ਇਹ ਦੁਪੱਟੇ ਨੇ, ਉਹ ਲੈ ਕੇ ਆਏ ਆ। ਲੈਸਾਂ ਵਗੈਰਾ ਲੱਗੀਆਂ ਹੋਈਆਂ ਨੇ ਤੇ ਇਹਦੇ ਬਲੈਕ ਦੇ ਵਿੱਚ ਵੀ ਸੇਮ ਤੁਸੀਂ ਬਲੈਕ ਪੀਸ ਹੀ ਲੈਣੇ ਹੋਣ ਤਾਂ ਜਿਹੜੇ ਬਲੈਕ ਪੀਸ ਨੇ, ਉਹ ਤੁਸੀਂ ਲੈ ਸਕਦੇ ਹੋ ਜੀ। ਤੁਹਾਡੀ ਡਿਮਾਂਡ ਤੇ ਬਲੈਕ ਪੀਸ ਰੈਡੀ ਹੋਏ ਨੇ ਜੀ ਸਪੈਸ਼ਲੀ। ਫੋਟੋ ਇਹਦੀ ਆਪਾਂ ਕੱਢ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਦਾ ਇਹਦਾ ਡਿਜ਼ਾਈਨ ਰਹਿਣ ਵਾਲਾ ਗਾ ਬਲੈਕ ਪੀਸ ਦਾ। ਤੁਸੀਂ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਸਾਡੇ ਕੋਲੋਂ ਰੈਡੀ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਵੀ ਰੈਡੀ ਕਰਵਾ ਸਕਦੇ ਹੋ ਜੀ। ਲਓ ਜੀ, ਲਓ ਜੀ, ਬਲੈਕ ਹੀ ਡਿਜ਼ਾਈਨ ਆਪਣੇ ਕੋਲ ਇਹ ਵਾਲਾ ਰਹਿਣ ਵਾਲਾ ਜੀ। ਇਹਦਾ ਸਪੈਸ਼ਲੀ ਕਲੀਆਂ ਦਾ ਡਿਜ਼ਾਈਨ ਹੈ ਜੀ, ਡਬਲ ਕਲੀ ਹੈ। ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਡਿਜ਼ਾਈਨ ਕਲੀ ਦਾ ਵੱਖਰਾ ਗਾ, ਉਹਦੇ ਨਾਲ ਹੀ ਪੀਸ ਆ ਤੇ ਜਿਹੜਾ ਥੋੜਾ ਜਿਹਾ ਵੱਖਰੀ ਲੁੱਕ ਦਿੰਦਾ ਗਾ। ਤੇ ਜਿਹੜੇ ਇਹਦੇ ਵਿੱਚ ਆਪਾਂ ਫਲਾਵਰ ਬਣਾਇਆ, ਉਹ ਵੀ ਬਹੁਤ ਸੋਹਣੇ ਹੈਗੇ ਤੇ ਵਿੱਚ ਬੂਟੀ ਵੀ ਹੈ, ਸਾਈਡਾਂ ਤੇ ਵੀ ਬੂਟੀ ਹੈ ਤੇ ਘੇਰਾ ਵੀ ਸੋਹਣਾ ਬਣਿਆ ਹੈਗਾ। ਹੈਂਡ ਦਾ ਟੱਚ ਹੈ ਜੀ ਵਿੱਚ, ਬਾਟਮ ਤੇ ਦੁਪੱਟਾ।
ਰੇਟ।
ਰੇਟ ਸਿਰਫ ਪੰਦਰਾਂ ਸੌ ਪੰਜਾਹ ਰੁਪਏ। ਦੋ ਸੂਟ ਬਾਏ ਕਰਦੇ ਹੋ ਤਾਂ ਸ਼ਿਪਿੰਗ ਹੈ ਜਿਹੜੀ, ਉਹ ਫ੍ਰੀ ਰਹੇਗੀ। ਬਲੈਕ ਦੇ ਵਿੱਚ ਤੁਸੀਂ ਪੀਸ ਜਿੰਨੇ ਮਰਜ਼ੀ ਲੈ ਲਿਓ ਜੀ। ਵੈਸੇ ਆਪਾਂ ਇਹ ਰੈਡੀ ਕਰਵਾਏ ਆ, ਤੁਸੀਂ ਜਿੰਨੇ ਮਰਜ਼ੀ ਰੈਡੀ ਕਰਵਾ ਸਕਦੇ ਹੋ ਜੀ। ਸੇਮ ਪੀਸ ਤੁਹਾਨੂੰ ਮਿਲ ਜਾਣਗੇ ਜੀ। ਸਾਡੀ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਇੱਕ ਆਪਾਂ ਤੁਹਾਨੂੰ ਵੱਖਰੀ ਜੀ ਹੋਰ ਆਈਟਮ ਦਿਖਾਉਂਦੇ ਆ ਜੀ।
ਲਓ ਜੀ, ਇੱਕ ਡਿਜ਼ਾਈਨ ਹੋਰ ਦਿਖਾਉਣਾ ਜੀ ਕਹਿੰਦੇ, ਤੇ ਦੋ ਕੁ ਹੋਰ ਨੇ, ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਕਲਰ ਦੇਖੋ, ਫਿਰ ਆਪਾਂ ਕਿਹੜਾ ਤੁਹਾਨੂੰ ਦਿਖਾਈਏ। ਕਲਰ ਸਾਰੇ ਪਿਆਰੇ ਆ। ਆਪਾਂ ਤੁਹਾਨੂੰ ਇਹ ਵਾਲਾ ਡਿਜ਼ਾਈਨ ਦਾ ਜਿਹੜਾ ਕਲਰ ਹੈ, ਗ੍ਰੀਨ ਪਿਸਤਾ ਕਲਰ ਦਿਖਾਉਣੇ ਆ ਜੀ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੋਇਆ ਜੀ ਲਾਈਟ ਤੇ ਡਾਰਕ ਦਾ। ਡਾਰਕ ਗ੍ਰੀਨ ਦੇ ਨਾਲ ਦੇਖੋ ਕਲੀਆਂ ਵਿੱਚ ਆਪਾਂ ਦਰਖਤ ਬਣਾਇਆ ਜੀ, ਬਹੁਤ ਸੋਹਣਾ। ਹਰਿਆਲੀ ਲਈ ਗਰਮੀ ਆ ਰਹੀ ਹੈ, ਗਰਮੀਆਂ 'ਚ ਵੀ ਤੁਸੀਂ ਸੂਟ ਆ ਜਿਹੜਾ ਔਰਗੰਜੇ ਦਾ ਸਟੱਫ ਆ, ਉਹ ਵੇਅਰ ਕਰ ਸਕਦੇ ਹੋ ਜੀ। ਬਾਟਮ ਤੇ ਆ ਗਿਆ ਜੀ ਤੇ ਦੁਪੱਟਾ ਆ ਗਿਆ। ਇਸ ਦੇ ਕਲਰ ਤੁਸੀਂ ਦੇਖ ਸਕਦੇ ਹੋ, ਚਾਰ ਇਹਦੇ ਕਲਰ ਨੇਗੇ, ਚਾਰੋਂ ਆਰਡਰ ਕਰ ਲਓ ਜੀ। ਲਿਓ ਜੀ, ਅਗਲਾ ਡਿਜ਼ਾਈਨ ਦਿਓ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਬਹੁਤ ਸੋਹਣਾ ਨੈਕ ਦਾ ਡਿਜ਼ਾਈਨ ਬਣਿਆ ਜੀ। ਦੇਖੋ, ਪ੍ਰੋਪਰ ਸਾਰਾ ਨੈਕ ਦਾ ਡਿਜ਼ਾਈਨ ਆ। ਗਲੇ ਤੋਂ ਹੀ ਜਿਹੜੀਆਂ ਆਪਣੀਆਂ ਕਲੀਆਂ ਨੇ ਉਹ ਜਾ ਰਹੀਆਂ ਨੇ, ਵਿੱਚ ਅੰਬੀ ਦਾ ਡਿਜ਼ਾਈਨ ਆਪਾਂ ਬਣਵਾਇਆ ਤੇ ਕਲੀ ਦੇਖੋ ਜੀ ਡਬਲ ਆ ਰਹੀ ਆ, ਬਹੁਤ ਸੋਹਣੀ। ਤੇ ਇਸ ਦਾ ਦੁਪੱਟਾ ਵੀ ਉਸੇ ਤਰ੍ਹਾਂ ਬਣਿਆ ਹੋਇਆ ਕਲੀਆਂ ਨਾਲ। ਤੇ ਇਸ ਦੀ ਬਾਟਮ ਤੁਸੀਂ ਦੇਖ ਸਕਦੇ ਹੋ, ਇਸ ਦੀ ਬਾਟਮ ਇਸ ਦੀ ਬਾਟਮ ਦਾ ਸਟੱਫ ਹੈਗਾ ਮਸਲੀਨ ਤੇ ਸ਼ਰਟ ਦਾ ਸਟੱਫ ਹੈਗਾ ਔਰਗੰਜਾ, ਤੇ ਰੇਟ ਉਹੀ ਰਹਿਣ ਵਾਲਾ ਜੀ, ਸੇਮ ਰੇਟ ਨੇ ਜੀ। ਕਲਰ ਦੇਖ ਸਕਦੇ ਹੋ। ਲਓ ਜੀ, ਤੁਸੀਂ ਡਬਲ ਡਬਲ ਸੂਟ ਆ ਜਿਹੜੇ ਉਹ ਆਪਣੇ ਕੋਲੋਂ ਆਰਡਰ ਕਰ ਸਕਦੇ ਹੋ ਜੀ। ਇੱਕ ਲਾਸਟ ਤੇ ਆਈਟਮ ਤੁਹਾਨੂੰ ਦਿਖਾਉਣੇ ਆ ਜੀ ਮੋਰਨੀ ਵਾਲੀ। ਲਓ ਜੀ, ਤੁਹਾਨੂੰ ਮੋਰਨੀ ਵਾਲਾ ਜਿਹੜਾ ਸੂਟ ਆ ਉਹ ਦਿਖਾਉਣੇ ਆ ਆਪਾਂ। ਮੋਰਨੀ ਮੋਰਨੀ ਹੋਈ।